ਪਾਰਲੀਮੈਂਟ ਦੀ ਚੋਣ ਜਿੱਤਣ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਆਏ ਤੇ ਨਤਮਸਤਕ ਹੋਏ। ਇਸ ਮੌਕੇ ਜਿੱਥੇ ਉਹਨਾਂ ਨੇ ਤਲਵੰਡੀ ਸਾਬੋ ਤੇ ਆਸ-ਪਾਸ ਦੇ ਆਪਣੇ ਆਗੂਆਂ ਤੇ ਵਰਕਰਾਂ ਨਾਲ ਗੱਲਬਾਤ ਕੀਤੀ, ਉੱਥੇ ਹੀ ਉਹਨਾਂ ਤਖ਼ਤ ਸਾਹਿਬ ਤੇ ਅਰਦਾਸ ਕੀਤੀ ਤੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕਾਮਯਾਬੀ ਦਾ ਸਿਹਰਾ ਮੇਰੇ ਵਰਕਰਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ, ਪੂਰੇ ਅੱਡੀ ਚੋਟੀ ਦਾ ਪੂਰਾ ਜ਼ੋਰ ਲਾਇਆ, ਕੋਈ ਕਸਰ ਨਹੀਂ ਛੱਡੀ। ਆਪ ਦੀ ਚੋਣ ਸਮਝ ਕੇ ਜਿਹੜਾ ਉਹਨਾਂ ਨੇ ਲੜੀ ਹੈ ਕਿ ਚੌਥੀ ਵਾਰੀ ਇੱਕ ਹੀ ਹਲਕੇ ਤੋਂ, ਇੱਕ ਹੀ ਪਾਰਟੀ ਤੋਂ ਚੌਥੀ ਵਾਰੀ ਖੜਾ ਹੋਣਾ ਤੇ ਉਹ ਵੀ ਪਹਿਲੇ ਤੋਂ ਵੱਧ ਲੀਡ ਲੈ ਕੇ ਜਾਣਾ, ਇਹ ਧੰਨਵਾਦ ਗੁਰੂ ਸਾਹਿਬ ਦਾ, ਕੋਟਾਨ ਕੋਟ ਧੰਨਵਾਦ ਮਿਹਨਤ ਮੇਰੇ ਵਰਕਰਾਂ ਦਾ। ਇਹ ਜਿੱਤ ਵੀ ਉਹਨਾਂ ਦੀ ਹੈ, ਕਾਮਯਾਬੀ ਵੀ ਉਹਨਾਂ ਦੀ, ਇਹ ਸਿਹਰਾ ਵੀ ਉਹਨਾਂ ਨੂੰ ਮਿਲਦੀ ਹੈ।
ਬੀਬਾ ਜੀ, ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਕਿੰਨੀ ਕੁ ਚੋਣ ਟਫ ਸੀਗੀ?
ਹਾਂਜੀ, ਬਹੁਤ ਔਖੀ ਸੀਗੀ ਤੇ ਜਿਹੜੇ ਹੰਕਾਰੇ ਹੋਏ ਬਾਦਲ ਸਾਹਿਬ ਨੂੰ ਕਹਿੰਦੇ ਸੀ ਕਿ ਉਹਨਾਂ ਦੀ ਸੇਵਾ ਛੋਟੀ ਪੈ ਗਈ, ਉਹਨਾਂ ਦੀ ਵੱਡੀ ਜਿੱਤ ਹੋਈ। ਮੈਂ ਕਹਿੰਦੀ ਹਾਂ ਲੰਮੀ ਦੇ ਲੋਕਾਂ ਨੇ ਬਾਦਲ ਸਾਹਿਬ ਦੀ ਸੇਵਾ 'ਚ ਮੋਹਰ ਲਾ ਕੇ ਹੰਕਾਰੇ ਹੋਏ ਮੁੱਖ ਮੰਤਰੀ ਤੇ ਮੰਤਰੀ ਨੂੰ ਇੱਕ ਮੂੰਹ ਤੋੜ ਜਵਾਬ ਲੰਬੀ ਇਲਾਕੇ ਤੋਂ ਦਿੱਤਾ।
ਅਮਰ ਐ ਨਾ ਕਰ ਯਾਰ, ਬਸ ਬਸ।
ਆਖਰੀ ਸਵਾਲ ਹੈ ਕਿ ਪਹਿਲੇ ਮੁੱਦੇ ਕਿਹੜੇ ਰਹਿਣਗੇ ਜਿਹੜੇ ਸੌਰਟ ਆਊਟ ਕੀਤੇ ਜਾਣਗੇ ਬਠਿੰਡੇ ਦੇ?
ਦੇਖੋ, ਬਹੁਤ ਸਾਰੇ ਮੁੱਦੇ ਨੇ, ਗਰੀਬ ਬਹੁਤ ਔਖੇ ਨੇ, ਜਿਹੜਾ ਉਹਨਾਂ ਦੇ ਕਾਰਡ ਕੱਟੇ ਗਏ ਨੇ, ਨਸ਼ਾ ਬਹੁਤ ਵੱਡਾ ਮੁੱਦਾ ਹੈ, ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਹੈ, ਕਿਸਾਨ ਬਹੁਤ ਔਖੇ ਨੇ, ਜਿਹੜੇ ਵੱਡੇ ਵੱਡੇ ਵਾਅਦੇ ਲਾਰੇ ਇਸ ਸਰਕਾਰ ਨੇ ਲਾਏ ਸੀ, ਇਸ ਸਰਕਾਰ ਨੂੰ ਤਾਂ ਪੂਰੇ ਪੰਜਾਬ ਨੇ ਨਕਾਰਿਆ। ਭਾਵੇਂ ਦੋਵੇਂ ਇਕੱਠੇ ਹੋ ਕੇ ਨੂਰਾ ਕੁਸ਼ਤੀ ਕਰਕੇ, ਦੋਨੋਂ ਗੱਠਜੋੜ ਕਰਕੇ ਕਾਂਗਰਸ ਤੇ ਆਮ ਆਦਮੀ ਲੜ ਰਹੇ ਸੀ, ਤਾਂ ਵੀ ਲੋਕਾਂ ਨੇ ਸਰਕਾਰ ਮੁੱਖ ਮੰਤਰੀ ਦੇ ਖਿਲਾਫ ਤਾਂ ਬਹੁਤ ਵੱਡਾ ਫਤਵਾ ਦਿੱਤਾ ਹੈ। ਤੇ ਅਕਾਲੀ ਦਲ ਕੱਲੀ ਇੱਕੋ ਪਾਰਟੀ ਸੀ ਜਿਹੜੀ ਕੱਲੀ ਲੜ ਰਹੀ ਸੀ, ਬਾਕੀ ਸਾਰੇ ਇਕੱਠੇ ਹੋਏ ਸੀਗੇ। ਸੋ ਮੈਂ ਸਮਝਦੀ ਹਾਂ ਕਿਤੇ ਨਾ ਕਿਤੇ ਅਕਾਲੀ ਦਲ ਨੇ ਆਪਣਾ ਸਟੈਂਡ ਪੰਜਾਬ ਦੇ ਹੱਕਾਂ 'ਚ, ਸਿਧਾਂਤਾਂ 'ਚ, ਅਸੂਲਾਂ 'ਚ ਇਕੱਲੇ ਖੜਨਾ ਮਨਜ਼ੂਰ ਹੈ, ਭਾਵੇਂ ਸੀਟਾਂ ਘੱਟ ਆਉਣ, ਵੱਧ ਆਉਣ, ਆਉਣ ਨਾ ਆਉਣ, ਲੇਕਿਨ ਪੰਜਾਬ ਦੇ ਹੱਕਾਂ ਲਈ ਲੜਦਾ ਲੜਦੇ ਰਵਾਂਗੇ। ਇਹ ਬਾਦਲ ਸਾਹਿਬ ਦੀ ਮਹਿਸੂਸ ਹੁੰਦੀ ਹੈ ਤੇ ਲੰਬੀ ਹਲਕੇ ਦੇ ਲੋਕਾਂ ਨੇ ਤਾਂ ਬਾਦਲ ਸਾਹਿਬ ਦੇ, ਮੈਨੂੰ ਲੱਗਦਾ ਹੈ ਉਹਨਾਂ ਦੇ ਕੰਮ ਤੇ ਜਿਹੋ ਜਿਹੇ ਉਹਨਾਂ ਨੇ ਮੋਹਰਾਂ ਲਾਈਆਂ, ਹਰ ਲੰਬੀ ਦੇ ਹਰ ਪਿੰਡ ਤੋਂ ਲੀਡ ਆਈ ਹੈ।
ਚਲੋ ਜੀ, thank you.
ਤੇ ਜਿਹੜੇ ਲੋਕੀ ਕਹਿੰਦੇ ਸੀ ਕਿ ਅਸੀਂ ਬਾਪੂ ਬਾਦਲ ਨੂੰ ਹਰਾਇਆ, ਮੈਨੂੰ ਲੱਗਦਾ ਹੈ ਲੰਬੀ ਦੇ ਲੋਕਾਂ ਨੇ ਮੂੰਹ ਤੋੜ ਉਹਨਾਂ ਨੂੰ ਜਵਾਬ ਦਿੱਤਾ ਹੈ। ਮੁੱਖ ਮੰਤਰੀ ਨੂੰ ਵੀ ਦਿੱਤਾ, ਮੰਤਰੀ ਸਾਹਿਬ ਨੂੰ ਵੀ ਦਿੱਤਾ ਤੇ ਇੱਕ ਇੱਕ ਪਿੰਡ ਤੋਂ ਜਿਹੜੀ ਲੀਡ ਆਈ ਹੈ, ਉਹਨਾਂ ਸਾਰਿਆਂ ਨੂੰ ਮੈਂ ਨਮਨ ਕਰਦੀ ਹਾਂ ਕਿ ਅੱਜ ਬਾਦਲ ਸਾਹਿਬ ਦੀ ਰੂਹ ਜਿੱਥੇ ਵੀ ਹੈ, ਜਿਹੜਾ ਪਿਛਲਾ ਸੀਗਾ ਸਾਰਾ ਧੋ ਕੇ ਇਹੋ ਜਿਹਾ ਜਿਹੜਾ ਲੋਕਾਂ ਨੇ ਸਾਥ ਦਿੱਤਾ ਹੈ, ਹਮੇਸ਼ਾ ਵਾਸਤੇ ਦੇਣਦਾਰ ਇਹ ਪਰਿਵਾਰ ਰਹੂਗਾ।
ਚਲੋ ਜੀ। ਹਰਸਿਮਰਤ ਕੌਰ ਬਾਦਲ ਨੇ ਏਮਜ ਲਿਆਂਦਾ ਹੈ, ਹੋਰ ਬਹੁਤ ਹੁਣ ਨਵੇਂ ਪ੍ਰੋਜੈਕਟ ਕੀ ਨੇ, ਅਗਲਾ ਏਮ ਕੀ ਹੈਗਾ?
ਪਹਿਲੇ ਦੇਖੀਏ ਦਿੱਲੀ 'ਚ ਸਰਕਾਰ ਕਿਹੜੀ ਬਣਦੀ ਹੈ, ਫਿਰ ਜਿਹੜੀ ਵੀ ਬਣਦੀ ਹੈ ਫਿਰ ਭਾਵੇਂ ਉਹਨਾਂ ਦੀ ਮਿੰਨਤਾਂ ਕਰੀਏ, ਭਾਵੇਂ ਉਹਨਾਂ ਨਾਲ ਲੜਾਈ ਲੜੀਏ, ਲੜਾਂਗੇ ਆਪਣੇ ਇਲਾਕੇ ਵਾਸਤੇ, ਆਪਣੇ ਪੰਜਾਬ ਵਾਸਤੇ ਪੂਰਾ ਜ਼ੋਰ ਲਾਵਾਂਗੇ।
ਬੀਬਾ ਜੀ, ਤੱਕ ਤਖਤ ਸਾਹਿਬ ਲਈ ਕੁਝ ਲੈ ਕੇ ਆਉਂਗੇ?
ਚਲੋ ਜੀ। ਤਖਤ ਸਾਹਿਬ ਲਈ ਖਾਸ ਤੁਸੀਂ।
ਆਏ
ਤਖਤ ਸਾਹਿਬ ਤੇ ਇੰਨੇ ਮਹਾਨ ਸਥਾਨ ਹੈ ਕਿ ਗੁਰੂ ਦੇ ਅੱਗੇ ਅਰਦਾਸ ਕੀ ਝੋਲੀ 'ਚ ਸੇਵਾ ਪਾ ਦਿਓ। ਕਰਨ ਕਰਾਵਨਹਾਰ ਸੁਆਮੀ ਹੁੰਦੇ ਨੇ, ਆਪਾਂ ਕੌਣ ਹੁੰਦੇ ਆ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਵੇਂ ਸੁਖਬੀਰ ਜੀ ਤੋਂ ਸੇਵਾ ਲੈ ਲਈ, ਕਲਗੀਧਰ ਪਿਤਾ ਇਸ ਨਿਮਾਣੀ ਦੀ ਝੋਲੀ 'ਚ ਵੀ ਸੇਵਾ ਪਾ ਕੇ।
ਬੀਬੀ, ਕਿੱਕਲੀ ਪਾਉਣ ਨੂੰ ਕੀ ਜਵਾਬ ਦਿਓਗੇ? ਬੜੇ ਪੰਜਾਬ 'ਚ ਕਿੱਕਲੀਆਂ ਪਾਈਆਂ ਸੀ, ਤੁਹਾਡੇ ਹਲਕੇ 'ਚ ਖਾਸ ਕਰਕੇ।
ਮੈਂ ਕੋਈ ਜਵਾਬ ਨਹੀਂ ਦਵਾਂਗੀ, ਮੇਰੇ ਹਲਕੇ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ।
ਉਧਰ ਇਸ ਸੰਬੰਧੀ ਤਲਵੰਡੀ ਸਾਬੋ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੋਈ ਲਫ਼ਜ਼ ਨਹੀਂ ਹੈ ਜੀ ਬੋਲਣ ਵਾਲੇ। ਬੜੀ ਗੁਰੂ ਨੇ ਕਿਸ ਅਹ ਮਿਹਰ ਕੀਤੀ, ਐਡੀ ਮਤਲਬ ਦਾ ਤਕੜੀ ਕਿਸਮਤ ਸ਼ਾਇਦ ਕਿਸੇ ਦੀ ਨਾ ਹੋਵੇ ਜਿੰਨੀ ਜਿੰਨੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਕਿਸਮਤ ਹੈ ਜੀ। ਚੌਥੀ ਵਾਰੀ ਲਗਾਤਾਰ, ਉਹ ਵੀ ਪੰਜਾਹ ਹਜ਼ਾਰ ਦੀ ਲੀਡ ਤੇ ਜਿੱਤਣਾ, ਮੈਂ ਕਹਿੰਦਾ ਚਮਤਕਾਰ ਹੀ ਹੋਇਆਗਾ। ਤੇ ਮੈਂ ਤੇ ਮੈਂ ਜਿਹੜੇ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਨੇ, ਖਾਸ ਕਰਕੇ ਤਲਵੰਡੀ ਸਾਬੋ ਹਲਕੇ ਦੇ, ਜਿੱਥੇ ਸਾਨੂੰ ਕਮਜ਼ੋਰ ਸਮਝਿਆ ਜਾਂਦਾ ਸੀਗਾ, ਜਿਵੇਂ ਮੈਂ ਸਪੀਚ ਵਿੱਚ ਵੀ ਕਿਹਾ ਸੀ ਉਦੋਂ, ਇੱਕ ਮਹੀਨੇ ਦੇ ਅੰਦਰ ਅੰਦਰ ਪਲਟ ਕੇ ਸੁੱਟਤਾ ਸਾਰਾ ਕੁਝ।
ਜਿਵੇਂ ਸਰ ਵਿਰੋਧੀ ਕਹਿੰਦੇ ਸੀ ਪਹਿਲਾਂ, ਜਿਹੜੇ ਹਲਕਾ ਇੰਚਾਰਜ ਇੱਥੋਂ ਗਏ ਅਕਾਲੀ ਦਲ ਚੋਂ, ਕਹਿੰਦਾ ਸੀ ਵੀ ਘਟੂਗੀ ਤਲਵੰਡੀ ਸਾਬੋ ਤੋਂ, ਵਧੀਆ ਵੋਟ, ਕੀ ਕਹਿਣਾ ਚਾਹੁੰਦੇ ਹੋ?
ਤਖਤ ਤੇ ਖੜੇ ਆ, ਇੱਥੇ ਨਿਮਰਤ ਨਿਮਰਤਾ ਵਾਲਾ ਬੰਦਾ ਅੱਗੇ ਜਾਂਦਾਗਾ, ਜਿਹੜਾ ਧੌਣ 'ਚ ਕਿੱਲਾ ਰੱਖਦਾ ਨਾ। ਹੁਣ ਤਾਂ ਤਿੰਨ ਵਾਰੀ ਕੱਢਤਾ, ਇਹ ਗੁਰੂ ਸਾਹਿਬ ਹੀ ਕੱਢਦੇ ਨੇ, ਨਾਲੇ ਹਲਕੇ ਦੀ ਸੰਗਤ ਕੱਢਦੀ ਹੈ। ਉਹ ਤਿੰਨ ਵਾਰੀ ਕੱਢਤਾ ਤੇ ਹਲੇ ਵੀ ਨਾ ਜੇ ਸਮਝਣ ਤੇ ਮੇਰੇ ਤਾਂ ਵੱਡੇ ਭਰਾ ਨੇ, ਮੈਂ ਕੀ ਸਮਝਾ ਸਕਦਾ ਹਾਂ।
ਭਗਵੰਤ ਮਾਨ ਕਹਿੰਦਾ ਸੀ ਜੀ ਤੇਰਾਂ ਜ਼ੀਰੋ ਕਰਾਂਗੇ, ਤਿੰਨ ਹੀ ਆਈਆਂ, ਕੀ ਕਹਿਣਾ ਚਾਹੁੰਦੇ ਜੀ?
ਤੇ ਹਲੇ ਤਾਂ ਜੇ ਤਿੰਨ ਆ ਗਈਆਂ, ਉਹ ਵੀ ਮੈਂ ਸਮਝਦਾ ਗਨੀਮਤ ਹੈ। ਜੋ ਹਾਲ ਪੰਜਾਬ ਦਾ ਇਹਨਾਂ ਨੇ ਕੀਤਾਗਾ, ਤਾਂ ਵਾਕਈ ਤੇਰਾਂ ਜ਼ੀਰੋ ਇਹਨਾਂ ਦੇ ਉਲਟ ਹੋਣੀ ਚਾਹੀਦੀ ਸੀਗੀ। ਤੇ ਹਲੇ ਵੀ ਜੇ ਇਹ ਅਕਲ ਨਾਲ ਚੱਲਣ, ਦੇਖੋ ਪੰਜਾਬ ਤਾਂ ਸਾਰਿਆਂ ਦਾ ਸਾਂਝਾ ਹੀ ਹੈਗਾ ਤੇ ਸਾਡਾ ਵੀ ਪੰਜਾਬ ਹੈਗਾ। ਤੇ ਮੈਂ ਤਾਂ ਕਹਿੰਦਾ ਜੇ ਪੰਜਾਬ ਦੇ ਲੋਕ ਜਿਨ੍ਹਾਂ ਨਾਲ ਵਾਅਦੇ ਐਡੇ ਵੱਡੇ ਵੱਡੇ ਕੀਤੇ ਹੋਏ ਨੇ, ਜੋ ਵਾਅਦਾ ਪੂਰਤੀ ਹੋਵੇ ਤਾਂ ਮੈਂ ਕਹਿੰਦਾ ਬਿਹਤਰ ਰਹੂਗਾ ਜੀ। ਨਹੀਂ ਇਹ ਜਿਹੜੀਆਂ ਤਿੰਨ ਨੇ, ਇਹ ਵੀ ਚੱਕ ਦੇਣਗੇ ਅਗਲੀ ਵਾਰੀ।
ਤਖਤ ਸਾਹਿਬ ਤੇ ਮੱਥਾ ਟੇਕਿਆ ਬੀਬੀ ਨੇ, ਕਿੰਨਾ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਉਤਸ਼ਾਹ ਹੈਗਾ, ਲੋਕਾਂ ਦੇ ਵਿੱਚ ਵੀ ਉਤਸ਼ਾਹ ਹੈਗਾ ਤੇ ਬੀਬਾ ਜੀ ਦੇ ਵਿੱਚ ਵੀ ਬੜਾ ਹੀ ਬੜਾ ਇੱਕ ਅਹ, ਇੱਕ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇੱਕ ਬੜਾ ਅਹ, ਗੁਰੂ ਸਾਹਿਬ ਦੇ ਨਾਲ ਉਹਨਾਂ ਦਾ ਬਹੁਤ ਪ੍ਰੇਮ ਵੀ ਹੈ, ਲਗਨ ਵੀ ਹੈ ਤੇ ਗੁਰੂ ਸਾਹਿਬ ਦੇ ਉਹ ਮੈਂ ਸਮਝਦਾ ਬਹੁਤ ਵੱਡੇ ਇੱਕ ਭਗਤ ਵੀ ਨੇਗੇ ਤੇ ਗੁਰੂ ਸਾਹਿਬ ਨੇ ਐਡੀ ਵੱਡੀ ਮਿਹਰ ਕੀਤੀ ਉਹਨਾਂ ਤੇ, ਤੇ ਮੈਂ ਸਮਝਦਾ ਇਹਦੂ ਉੱਤੇ ਕੁਝ ਨਹੀਂ ਹੈ ਜੀ ਸਿਆਸਤ।
ਪੰਜਾਬ ਦੀਆਂ ਤਾਜ਼ਾ ਤਰੀਨ ਖਬਰਾਂ ਦੇਖਦੇ ਰਹੋ CHARDA PUNJAB KHABARNAMA ਦੇ ਫੇਸਬੁੱਕ ਤੇ YouTube channel.